ਇਹ ਵੀ ਲੱਗਿਆਂਗੇ ਸੌਦਾ ਕਰਨ ਨਾ ਜੀ, Kaleke mela ਤੇ ਖੜਿਆਂਗੇ ਤੇ ਰਾਜੂ ਬਾਈ ਚਾਹ ਪੀਂਦੇ ਪੀਂਦੇ ਸੌਦਾ ਕਰੂਗਾ।
ਹਾਂਜੀ, ਕਿਵੇਂ ਕੀ ਫਰਕ ਧਰਕ ਰਹਿ ਗਿਆ ਤੁਹਾਡੀ?
ਇਹਦਾ ਫਰਕ ਤਾਂ ਉਹ ਸੀਗਾ ਜੀ, ਮੁੱਲ ਆਪਾਂ ਕਰਿਆ ਸੀ ਇਹਦਾ ਪੈਂਤੀ ਤੜਕੇ,
ਹਾਂ
ਅੱਛਾ,
ਇਹ ਉਦੋਂ ਬਾਅਦ ਦੋ ਤਿੰਨ ਵਾਰੀ ਆਪਣੇ ਕੋਲੇ ਆ ਚੁੱਕੇ ਆ।
ਮੁੱਲ ਕਰਿਆ ਤੀ ਤੜਕੇ, ਇਹ ਬਾਗਿਆ ਵਿੱਚ ਦੀ ਤੇਰੇ ਨਾਲ ਲੜ ਕੇ,
ਨਹੀਂ ਨਹੀਂ ਲੜਿਆ ਕੋਈ ਨਹੀਂ, ਪਿਆਰ ਨਾਲ।
ਤਾਂ ਹੀ ਤੇ ਪਹਿਲੇ ਤੇ ਬਾਗੀ ਦੂਰੀ।
ਉਦੋਂ ਬਾਅਦ ਇਹਨਾਂ ਨੂੰ ਚਾਹ ਵੀ
ਹੁਣ ਵੱਜੇ ਨੇ ਇਹਦੇ ਚਾਰ ਕਰੜ ਕੇ,
ਇਹਨਾਂ ਨੂੰ ਚਾਹ ਵੀ ਪਿਆਈ ਆ ਹੁਣ। ਉਦੋਂ ਬਾਅਦ ਹੁਣ ਫਿਰ ਇਹ ਲਾ ਕੇ ਗਿਆ ਸਾਢੇ ਤੇਈ ਹਜ਼ਾਰ,
ਹੁਣ ਲੱਗਣਗੇ ਤੇਲ ਦੇ ਤੜਕੇ।
ਤੇ ਮੈਂ ਇਹਨਾਂ ਨੂੰ ਮਤਲਬ ਕਿ ਇੱਕੋ ਹੀ ਕਹਿਤਾ ਸੀ ਵੀ ਤੁਹਾਨੂੰ ਸਤਾਈ ਹਜ਼ਾਰ ਦੀ ਬੱਕਰੀ ਦੇ ਦੂੰਗਾ, ਮਗਰ ਇਹਦੇ ਇੱਕ ਮੇਮਣੀ ਆ, ਬੂਰ
ਹਾਂ,
ਅੱਛਾ, ਬੱਕਰੀ ਦਿਖਾਈ ਮਾੜੀ ਇੱਧਰ ਨੂੰ ਕਰਕੇ,
ਕੰਨੀ ਆ।
ਚੌੜੇ ਹੋ ਜਾ ਵੀਰੇ ਮਾੜੇ ਜੇ, ਖੁੱਲੇ ਹੋ ਜੋ ਯਾਰ।
ਬੱਕਰੀ ਦਿਖਾ ਦੇ ਬਾਈ, ਬੱਕਰੀ ਦਿਖਾ ਦੇ ਬਾਈ ਸਮਾਰ ਕੇ। ਪੈਂਤੀ ਮੰਗਿਆਗਾ, ਸਤਾਈ ਦੀ ਦੇ ਦੇਗਾ।
ਹਾਂ ਵੀ ਇਹਨਾਂ ਨੂੰ ਸਤਾਈ ਦੀ ਕਹਿਤਾ ਵੀ ਇਹ ਤਿੰਨ ਵਾਰੀ ਆ ਚੁੱਕਿਆ ਜੀ ਮੇਰੇ ਕੋਲੇ,
ਨਹੀਂ ਆਏ ਨਾ ਕਰੋ ਜੀ
ਅੱਛਾ
ਵੀ ਸਤਾਈ ਦੀ ਦੇ ਦੂੰਗਾ ਮੈਂ, ਇਹ ਲਾ ਕੇ ਗਿਆ ਸਾਢੇ ਤੇਈ ਹਜ਼ਾਰ।
ਤਰਸੇਮਾ, ਵੇਖ ਲਓ ਹੁਣ ਕਿੰਨਾ ਕੀ ਆਪਣੀ ਹੈ, ਭਰਾਈ ਹੈ ਆਪਣਾ ਰਾਜਸਥਾਨ ਬਾਈ, ਪਤਾ ਹੈ ਨਹੀਂ ਆਪਾਂ ਲੈ ਕੇ ਜਾ
ਆਪਾਂ ਲੈ ਰਹੇ ਇਹ, ਰਾਜਸਥਾਨ ਜਾਊ ਬੱਕਰੀ ਹੈ।
ਮੈਂ ਯਾਰ ਕੀ ਬੱਕਰੀ ਆ।
ਤੋਂਗਲ ਮੰਡੀ ਲੈ ਕੇ ਜਾਂਦੇ ਆਪਾਂ।
ਹਾਂ ਰੱਖ ਦੇ ਬਾਟੀ ਹੁਣ
ਹਾਂ ਚਲੋ ਉਧਰ ਫੜਾ ਦੋ।
ਬਾਈ ਆ ਬਾਟੀ ਇਧਰ ਬਾਈਆਂ ਦੀ ਐ
ਰਾਜੂ, ਚੱਲ ਕਰ।
ਰਾਜੂ,
ਨਾ, ਖੜ ਜੋ ਹੁਣ।
ਹਾਂ
ਹੁਣ ਫਰਕ ਤਰਕ ਕਿੰਨਾ ਕੁ ਤੁਹਾਡਾ ਕੱਢਦੇ ਆ?
ਰਾਜੂ ਕੱਢ ਦੇ, ਜ਼ਿਆਦਾ ਲੰਮਾ ਜਾਏਗਾ ਹਿਸਾਬ ਫਿਰ ਕਿਵੇਂ ਲੱਗ ਸਰੂਗਾ?
ਤੇਲ ਲਾਏ ਤੋਂ ਨਹੀਂ ਸਰਨਾ, ਪਾਊਡਰ ਵੀ ਲਾਉਣਾ ਪਊ।
ਬਿਲਕੁਲ ਲਾਣਾ ਪੜੇਗਾ, ਲਾ ਦਿਆਂਗੇ ਜੀ।
ਹਾਂ, ਅੱਜ ਇਹ ਹੈ ਮੇਲਾ ਸਾਲ ਵਾਲਾ।
ਬਿਲਕੁਲ ਹੈ ਜੀ।
ਬਾਈ ਤੈਨੂੰ ਵੀ ਕਹਿਣਾ, ਜੇ ਟਲਕ ਬੁੱਚਦੀ ਐ ਬੋਚ ਲਈ, ਔਲੀ ਟਲੇ ਬਸਾਤੀ ਜੂਵੇ, ਉਹ
ਹਾਂਜੀ,
ਹਾਂ,
ਗੱਲ ਐ ਵੀ ਜੇ ਕੇਰਾਂ ਔਲੀ ਟਲ ਗਈ ਮੁੜ ਕੇ ਛੇਤੀ ਤੇਰੇ ਮੇਲੇ 'ਚ ਥਿਆਉਂਦਾ ਨਹੀਂ ਬੰਦੇ ਨੂੰ ਬੰਦਾ।
ਹਾਂਜੀ ਹਾਂਜੀ
ਨਹੀਂ ਥਾਉਂਦਾ
ਨਹੀਂ ਥਾਂ ਜੀ।
ਮੰਡੀ 'ਚੋਂ ਤਾਂ ਬੰਦਾ ਇੱਥੋਂ ਨਹੀਂ ਉੱਥੋਂ ਲੈ ਲੂ, ਸਾਰੇ ਵੇਚਣ ਵਾਲੇ ਹੁੰਦੇ ਨੇ, ਉਰੇ ਵੇਚਣ ਵਾਲੇ ਵੀ ਘੱਟ ਹੁੰਦੇ ਨੇ, ਮੇਲਾ ਭਰਾਉਣ ਵਾਲੇ ਵੱਧ ਹੁੰਦੇ ਨੇ।
ਆ, ਸਾਰੇ ਵੇਚਣ ਵਾਲੇ ਆ।
ਹੁਣ ਇੱਥੇ ਆਉਂਦੇ ਨੇ ਬੰਦਾ ਮੁੜ ਕੇ।
ਮੌਲਵੀ ਸਾਹਿਬ ਵੀ ਆ ਗਏ ਸਾਡੇ, ਸਲਾਮ ਅਲੈਕੁਮ ਦੁਆ। ਤੇ ਹੁਣ ਤੈਨੂੰ ਲਾਤਾ ਇਹਨੇ ਤੇਈ, ਸਾਢੇ ਤੇਈ,
ਸਾਢੇ ਤੇਈ
ਹਾਂਜੀ ਹਾਂਜੀ, ਬਿਲਕੁਲ ਆਤਾ ਜੀ।
ਸਾਢੇ ਤੇਈ ਲਾਤਾ, ਇਹ ਅੜ ਗਿਆ ਸਤਾਈ ਤੇ।
ਨਹੀਂ ਆਪਾਂ ਖਿੱਚ।
ਹਾਂਜੀ,
ਹੁਣ ਬੱਕਰੀ ਤੈਨੂੰ ਢਾਈ ਮਿੰਟ ਦਾ ਸੌਦਾ ਨਿਬੇੜ ਕੇ ਜਾਊਂ, ਬਹੁਤੀ ਬਕਵਾਸ ਨਹੀਂ ਮੈਂ ਮਾਰਦਾ, ਨਾ ਅੜੀਆਂ ਕਰੀ ਨਾ ਮੈਂ ਅੜੀਆਂ ਕਰਨ ਦੇਵਾਂ।
ਬਸ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ, ਉਹਨੇ ਵੀ ਦੂਰ ਲਿਜਾਣੀ ਹੈ, ਇਹਦੇ ਤੇ ਖਰਚਾ ਵੀ ਪੈਣਾ।
ਬਿਲਕੁਲ ਹੈ ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ ਗੱਲ ਬਾਈ, ਇੱਕ ਚ ਨਿਬੇੜੂੰਗਾ, ਬਾਕੀ ਮੇਰੀ ਰੋਟੀ ਮੈਂ ਤੇਥੋਂ ਲਊਂਗਾ ਰੱਜਮੀ, ਜਿਹੜੀ ਮੈਂ ਆਪਦੀ ਲੈਣੀ ਹੈ।
ਕੋਈ ਨਾ ਜੀ।
ਮੈਂ ਤਾਂ ਹਜਮ ਫਿਰ ਆਉਂਦੀ ਨਹੀਂ ਨਾ ਲਏ ਬਿਨਾਂ ਰੋਟੀ, ਨਾਲ ਚੁੰਗਣੀ ਪਊ
ਹਾਂਜੀ ਹਾਂਜੀ,
ਚੂਰਨ ਚੂਰਨ ਲਏਗਾ ਤੂੰ ਫਿਰ,
ਝੋਟੀ ਹੈ, ਹਜਮ ਵੀ ਕਰੂਗਾ।
ਹਾਂ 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 ਹਾਂ, ਚੂਰਨ ਲੋਗਾ ਤਰਸੇਵਾ
ਚੂਰਨ ਲਓ, ਰੋਟੀ ਤਾਂ ਖਾ ਕੇ ਆਇਆ।
ਬਾਈ ਕਰਦਾ ਕਿਤੇ ਭੱਜ ਨਾ ਜਾਈ,
ਯਾਰ। ਰਾਜੂ ਅੱਗੇ ਕਦੇ ਮੈਦਾਨ ਛੱਡ ਕੇ ਤੇਰੇ ਭੱਜੇ?
ਪਰ ਮੈਦਾਨ ਛੱਡ ਕੇ ਨਾ ਭੱਜੀ।
ਨਹੀਂ ਨਹੀਂ, ਪਹਿਲਾਂ ਮੈਨੂੰ ਦੱਸ, ਅੱਗੇ ਕਦੇ ਮੈਦਾਨ ਛੱਡ ਕੇ ਭੱਜੇ ਸੀ?
ਤਾਂ ਵੀ ਸਾਢੇ ਚੌਵੀ ਦੀ ਦੇ। ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਨਹੀਂ ਮੈਂ ਇਹਨਾਂ ਨੂੰ ਪੂਰਾ ਪੱਕਾ ਹੀ ਕਿਹਾ, ਪੱਕਾ ਹੀ ਕਿਹਾ ਮੈਂ, ਮਤਲਬ ਕਿ ਗਲਤ ਨਹੀਂ ਕਿਹਾ ਰਾਜੂ।
ਨਾ ਉਹਨੂੰ ਬਿਨਾਂ ਪੁੱਛੇ ਪਾਤੇ ਮੈਂ ਹਜ਼ਾਰ ਰੁਪਈਆ। ਬਹੁਤੀਆਂ ਗੱਲਾਂ ਨਾ ਛੱਡ, ਸਿਆਣਾ ਨਾ ਬਣ, ਸਿਆਣਾ ਨਾ ਬਣ।
ਨਹੀਂ ਮੇਰੀ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਤੁਸੀਂ ਹਾਂ ਹਾਂ ਨਹੀਂ ਨਹੀਂ ਚਲੋ ਕੋਈ ਗੱਲ ਨਹੀਂ, ਇਹ ਮਗਰ ਤਾਂ ਨਹੀਂ ਆਉਂਦੀ।
ਖੜ ਜਾਓ ਜਨਾਬ, ਖੜ ਜਾਓ, ਖੜ ਜਾਓ, ਖੜ ਜਾਓ। ਤੇ ਨਹੀਂ ਦੇਣੀ ਨਾ ਦੇਈ, ਅਗਲੇ ਨੇ ਮਹਿੰਗੀ ਲੱਗੂ ਬਸ਼ੱਕ ਨਾ ਲਿਜਾਵੇ, ਪਰ ਸਾਡੀ ਗੱਲ ਤੇ ਫੁੱਲ ਜ਼ਰੂਰ ਚੜਾਵੇ।
ਹਾਂ ਹਾਂ
ਠੀਕ ਹੈ, ਮਹਿੰਗੀ ਲੱਗੀ ਛੱਡ ਜੀ, ਤੇਰੇ ਮਗਰ ਮੇਲ ਦੀ ਨਹੀਂ ਆਉਂਦੀ।
ਕੋਈ ਛੱਡ ਜੀ, ਜੇ ਤੈਨੂੰ ਕੋਈ ਮਹਿੰਗੀ ਲੱਗੀ ਤੇਰੇ ਮਗਰ ਨਹੀਂ ਆਉਂਦੀ। ਨਹੀਂ ਛੱਡ ਜੀ, ਛੱਡ ਜੀ, ਕੋਈ ਇਹ ਨੀ ਤੈਨੂੰ ਕਿਉਂ ਵੀ
ਬਸ ਵੇਚਤੀ, ਚੁੱਪ ਫੜਾ ਫੜਾ ਛੱਡ ਦੇ।
ਆ ਗਿਆ ਮੇਰਾ ਕਾਕਾ,
ਛੱਡ ਦੇ ਤੇਰੇ
ਇਹ ਹੋ ਗਈ ਪੱਚੀ ਦੀ ਤੇ ਗੱਲ ਨਹੀਂ ਕੱਚੀ ਦੀ।
ਠੀਕ।
ਹਾਂ ਚੱਕ, ਹਾਂ ਹਲ ਬਾਹੇ ਟਿੱਬੀ ਢਾਵੇ, ਨਵਾਂ ਬੈਠ ਕਾ ਆਵੇ, ਸਾਡੀ ਗੱਲ ਤੇ ਫੁੱਲ ਚੜਾਵੇ।
ਝੂਠ ਆਖਿਆ ਸੀਗਾ ਵੀ ਲੱਗ ਗਿਆ ਲਵੇ, ਵੀ ਲੱਗ ਗਿਆ। ਹਾਂ ਲੈ ਪੱਚੀ ਹਜ਼ਾਰ ਦੀ ਬੱਕਰੀ ਹੋ ਗਈ, ਦਿਖਾ ਬੱਕਰੀ।
ਪੱਚੀ ਹਜ਼ਾਰ ਦੀ ਬੱਕਰੀ ਰੋੜਾਂ ਵਾਲੀ ਵਿੱਚ ਜਾਵੇ।
ਮੇਮਣੀ ਦਿਖਾ ਲਓ, ਮੇਮਣੀ ਦਿਖਾ ਲਓ ਜੀ।
ਭਾਈ ਅੱਠ ਚੱਕ, ਅੱਠ ਚੱਕ।
ਆ ਮੇਮਣੀ ਚੱਕ ਲਈ,
ਅੱਠ ਚੱਕ ਮੈਂ ਜਾ
ਇਹ ਲਿਆਂਦਾ ਮੈਨੂੰ।
ਮੇਮਣੀ
ਕੇ ਆਇਆ,
ਜਾ ਜਾ ਕੇ ਆਇਆ ਰਾਜੂ, ਜਾ ਕੇ ਆਇਆ।
ਨਾਲ ਲਾ ਦੇ।
ਅੱਠ ਚੱਕ ਜਾ ਕੇ ਆਇਆ ਮੈਂ, ਅੱਠ ਚੱਕ।
ਰਾਜੂ, ਰਾਜੂ, ਇਹਦੀ ਮੇਮਣੀ ਵੀ ਦਿਖਾ ਦੇ ਨਾਲ।
ਨਮਾਜ਼ੇ ਦੇ ਕੋਲੇ ਜਾਊਗੀ।
ਮੇਮਣੀ ਕਿੱਥੇ?
ਮੇਮਣੀ ਵੀ ਚੱਕ ਲਿਆ, ਚੱਕ ਲਿਆ,
ਮੇਮਣੀ ਲਿਆ, ਓ ਮੇਮਣੀ ਲਿਆ।
ਮੇਮਣੀ ਲਿਆ ਬਈ।
ਇਹ ਇਹ ਅੱਠ ਚੱਕ ਰੋੜਾਂ ਵਾਲੀ ਮੈਂ ਹੁਣ ਜਾ ਕੇ ਆਇਆ, ਉੱਥੇ ਹੀ
ਚੱਕ ਲੈ, ਚੱਕ ਲੈ।
ਜਾ ਕੇ ਜਾ ਕੇ
ਜਾਊਗੀ
ਨਮਾਜ਼ੇ ਦੇ ਨਾਲ ਹੀ ਜਾਊਗੀ ਡਾਣੀ।
ਹਾਂ, ਬਿਲਕੁਲ ਜਾ ਕੇ ਆਏ।
ਨਮਾਜ਼ੇ ਦੇ ਕੋਲ ਹੀ।
ਆ ਉੱਥੇ ਘਰ ਪੜੋਸੀ ਆ।
ਨਮਾਜ਼ੇ ਦੇ ਘਰੇ ਮੈਂ ਜਾ ਕੇ ਵੀਡੀਓ ਮੇਰੇ ਚੈਨਲ ਤੇ ਬਣਾ ਕੇ ਆਇਆ ਤੇ
ਖੇਤਾਂ 'ਚ
ਆ ਮੇਮਣੀ ਆ ਜੀ ਨਾਲ ਇਹਦੇ, ਆ
ਖੇਤਾਂ 'ਚ, ਤੇ
ਹਾਂ
ਮੇਮਣੀ ਆ ਗਈ।
ਨਮਾਜ਼ੇ ਦੀ ਬੱਕਰੀ ਛੇ ਲੱਖ ਤੇ ਚੜਾ ਕੇ ਆਇਆ।
ਉਹਨਾਂ ਨੂੰ ਫੜ ਲਾ।
ਹਾਂ।
ਹਾਂਜੀ, ਚੜਾ ਕੇ ਆਏ ਜੀ, ਬਿਲਕੁਲ ਚੜਾ ਕੇ ਆਏ ਜੀ ਤੁਸੀਂ।
ਉਹਨੇ ਮੈਨੂੰ ਦਿੱਤੀ ਨਹੀਂ। ਮੈਨੇ ਬੱਕਰੀ ਭੇਜਣੀ ਸੀ ਉਹ ਡਬਈ ਸੇਖਾਂ ਵਾਸਤੇ, ਕਿਉਂ ਬੱਕਰੀ ਦੀ ਡਿਮਾਂਡ ਵੀ ਜਹਾਜ਼ 'ਚ ਜਾਣ ਦੀ ਸੀ।
ਹੂੰ
ਉਹ ਬਾਈ ਭੇਜਣ ਵਾਲਾ ਕਿਹੜਾ ਆਪਣਾ ਸਲੀਮ,
ਸਲੀਮ।
ਸਲੇਮ ਹੈ, ਸਲੇਮ।
ਉਹ ਕਹਿੰਦਾ ਬਾਈ ਬੱਕਰੀ ਲੈ ਲੈ ਤੇ ਮਿੰਟ 'ਚ ਆਪਾਂ ਜਹਾਜ਼ ਚੜ੍ਹ ਦਿਆਂਗੇ।
ਹੂੰ।
ਉਹ ਬੱਕਰੀ ਦਾ ਸੌਦਾ ਹੀ ਨਹੀਂ ਹੋਇਆ, ਕਿਉਂ ਜਹਾਜ਼ 'ਚ ਚੜ੍ਹਨ ਵਾਲਾ ਵੀ ਤੇਰੇ ਪਿੰਡ ਹੀ ਬੈਠਾ,
ਅੱਛਾ। ਆ ਉੱਥੇ ਬੈਠੇ
ਬਿਲਕੁਲ ਬਿਲਕੁਲ।
ਟ੍ਰੇਨਾਂ ਤੇ ਚੜ੍ਹਨ ਵਾਲਾ ਵੀ ਤੇਰੇ ਪਿੰਡ ਹੀ ਬੈਠਾ।
ਅਸੀਂ ਆਪ ਹੀ ਹਾਂ ਟ੍ਰੇਨਾਂ ਤੇ ਚੜਾਉਣਾ ਦਾ ਨਦੀਮ।
ਸਲੀਮ ਤੇ ਨਦੀਮ ਦੋਏ ਭਾਈ ਵਧੀਆ ਬੰਦੇ ਨੇ ਉਹ, ਕਿਉਂ ਯੂਟਿਊਬ ਪਰ ਸਟਾਰ ਵੀ ਨੇ ਉਹ।
ਚੱਲ ਬਾਈ,
ਹਾਂ, ਬਿਲਕੁਲ ਸਟਾਰ ਵੀ ਹੈ।
ਹਾਂਜੀ, ਮੇਮ ਨਹੀਂ ਦਿਖਾਓ,
ਆ ਜੀ ਮੇਮਣੀ,
ਮੇਮਣੀ ਉਧਰ ਲੰਘ ਗਈ।
ਆ ਲਿਆਓ ਜੀ ਉਰਾ,
ਇਹ ਤੇ ਮੇਮਣੀ ਕਾਹਤੋਂ ਛੱਡਤੀ?
ਉਹ ਲਿਆ ਭਾਈ ਲਿਆ।
ਮੇਮ ਨਹੀਂ ਲਿਆਓ, ਮੇਮ ਨਹੀਂ ਲਿਆਓ, ਵੀਡੀਓ ਬਣਾ ਤਰਸੇਮ ਵਧੀਆ ਜੀ ਆਪਣੇ ਚੈਨਲ ਤੇ।
ਤੂੰ ਫੜ ਕੇ ਲਿਆਉਣਾ ਹੁਣ।
ਲੈ ਵੀ ਬੱਕਰੀ ਦਿਖਾ ਦੇ ਕਰਾਂ, ਮੇਮਣੀ ਨਹੀਂ ਖੜਦੀ ਹੈਗੀ
ਨਾ ਬਈ।
ਵੀਰੇ ਚੌੜੇ ਹੋ ਜਾਓ।
ਉਰੇ।
ਓ ਮੇਮ ਨਹੀਂ ਤਾਂ ਲਿਆ ਯਾਰ, ਪਿਛਾ ਨੂੰ
ਕਿੰਨੇ ਸੂਏ ਐ ਵੇ?
ਇਹ ਤੀਜੇ ਸੂਈ ਆ ਜੀ, ਤੀਜੇ।
ਉਰਾ ਲਿਆ, ਲਿਆ ਉਰੇ ਲਿਆ, ਆ ਉਰੇ ਲਿਆ ਕੱਢ ਕੇ।
ਤੀਜੇ ਸੂਏ ਸੂਈ ਆ।
ਦੇਖੋ ਜੀ, ਆ ਦੇਖੋ ਕੈਡੀ ਵਧੀਆ ਬੂਰ ਕੰਨੀ ਮੇਮਣੀ ਹੈ, ਪੂਰੀ ਲੰਬੀ ਲੂੰਜੀ ਹਾੜੀ ਚਰ ਕੇ ਬੱਕਰੀ ਬਣ ਜੂ ਅੱਸੂ ਕੱਤੇ 'ਚ।
ਲੈ ਵੀ ਆਹ ਮੇਮਣੀ ਆ। ਸਹੀ ਗੱਲ ਆ ਜੀ।
ਤੇ ਇੱਕ ਦੇ ਇੱਕ ਦੇ ਬੰਦੇ ਦੀਆਂ ਬੱਕਰੀਆਂ ਦੋ ਬਣਾ ਕੇ ਲੈ ਗਿਆ।
ਮੇਮਣੀ ਬਹੁਤ ਚੰਗੀ ਆ ਜੀ। ਹਾਂ, ਇਹ ਨਹੀਂ ਗੱਲ ਆ ਵੀ ਮੇਮਣੀ ਮਾੜੀ।
ਪੂਰਾ ਬੰਦਾ ਹੁਸ਼ਿਆਰ ਰਿਹਾ ਇਹ, ਤੇ ਮਾੜੀ ਕੁਆਲਿਟੀ ਨਹੀਂ ਬੰਦੇ ਨੇ ਖਰੀਦੀ।
ਅੱਛਾ।
ਨਹੀਂ ਖਰੀਦੀ ਨਹੀਂ।
ਊਂ ਤਾਂ ਇਹਨਾਂ ਦਾ ਨਾਮ ਚੱਲਦਾ ਰੋਡਾਂ ਵਾਲੀਆਂ ਦਾ, ਤੇ ਇਹਨਾਂ ਲਵੇ ਹਰ ਬਰੀਡ ਦੀ ਬੱਕਰੀ, ਹਰ ਬਰੀਡ ਦਾ ਬੋਕ।
ਬਿਲਕੁਲ ਮਿਲੂਗਾ, ਮਿਲੂਗਾ।
ਜਿੰਨਾ ਇਹਨਾਂ ਦੇ ਪਿੰਡ 'ਚ ਜੁਗਾੜ ਖੜਾ ਹੈ, ਮੇਰਾ ਖਿਆਲ ਇਹ ਪਿੰਡਾਂ 'ਚ ਹੋਣਾ ਵੀ ਨਹੀਂ ਹੈ ਨਹੀਂ ਨਾ।
ਨਹੀਂ ਕੋਣੀ।
ਨਹੀਂ,
ਜੇ ਕਿਤੇ ਨਮਾਇਸ਼ ਮੇਲਾ ਅਸੀਂ ਉੱਥੇ ਕਰਾਉਣ ਲੱਗ ਜਾਈਏ ਨਾ, ਵੀ ਮੈਨੂੰ ਲੱਗਦਾ ਪੰਜ ਛੇ
ਹਾਂ।
ਆ ਦੇ ਦੀ ਬੱਕਰੀ
ਕਿੱਲਿਆਂ 'ਚ ਤਾਂ ਇਹਨਾਂ ਦਾ ਹੀ ਮਾਲ ਆਊਗਾ।
ਬਿਲਕੁਲ ਆਊਗਾ ਜੀ।
ਆ ਬੱਕਰੀ ਦੇ
ਪੰਜ ਛੇ ਕਿੱਲਿਆਂ ਦੇ ਵਿੱਚ ਇਹਨਾਂ ਇਹਨਾਂ ਦਾ ਮਾਲ ਆਊਗਾ ਰੋੜਾਂ ਵਾਲੀ ਦੇ ਪਿੰਡ ਦਾ।
ਪੱਚੀ ਹਜ਼ਾਰ।
ਨਵਾਜ਼ ਨਵਾਜ਼ ਬਹੁਤ ਕਰ ਲੈ।
ਬਾਕੀ ਆ ਥੋੜੇ ਜਿਹੇ ਮਹੀਨੇ 'ਚ ਸਾਡਾ ਵੀਰ ਕਲਾਕਾਰ ਹੈ, ਸਾਡਾ ਮਿੱਤਰ ਬਹੁਤ ਤਕੜਾ ਕਲਾਕਾਰ ਹੈ, ਉਹ ਗਿਆ ਹੈ ਆਸਟ੍ਰੇਲੀਆ।
ਆਪਣੀ ਵੀ ਦੇਖ ਲਈ ਅੱਜ। ਤਰਸੇਮ, ਆਪਣਾ ਉਹ ਕਿੰਨਾ ਨੰਬਰ ਆ ਆਪਣਾ ਚੱਲਦਾ ਕਿੰਨਾ?
ਉਦੋਂ ਬਾਅਦ ਦੋ ਮਿੰਟ ਜੀ, ਦੋ ਮਿੰਟ ਵੀਰੇ, ਦੋ ਮਿੰਟ ਜੀ।
ilti Lana dhuri.
ਉਹ ਬਾਈ ਨੇ ਮੁੜਨਾ ਹੁਣ ਸੂਜੇ 'ਚ, ਤੇ ਮੈਂ ਤੇ ਅਮਨ ਨੇ ਬਹੁਤ ਵੱਡੇ ਪੱਧਰ ਤੇ ਮੇਲਾ ਕਰਵਾਇਆ ਜਾਊਗਾ ਪਿੰਡ ਰੋੜਾਂ ਵਾਲੀ ਦੇ ਵਿੱਚ,
ਵਾਹ ਰਾਜੂ, ਵਾਹ ਵਾਹ ਵਾਹ।
ਅੱਛਾ ਅੱਛਾ।
ਰਾਜੂ, ਤੇਰੇ ਨਾਲ ਸਹਿਮਤ ਹੈ।
ਉਹਦੀ ਢਾਣੀ ਤੇ। ਉਹ ਸਟਾਰ ਨੇ ਮੇਥੋਂ ਭੰਗੜੇ ਪਵਾਉਣੇ ਨੇ ਆ ਕੇ, ਸਾਡੀ ਗੱਲਬਾਤ ਹੋ ਗਈ ਜੇ ਜਿਉਂਦੇ ਰਹੇ।
ਬਿਲਕੁਲ।
ਤਿੰਨ ਦਿਨ ਮੇਲਾ ਸਾਡਾ ਫੁੱਲ ਚੱਲਣਾ, ਤੂੰ ਦੇਖੀ ਵੀ ਗੱਲਾਂ ਕਰਾ ਦਾਂਗੇ ਸਾਹਿਬ ਦੇ ਡੇਰੇ।
ਇਹ ਤਾਂ ਜਿਉਂਦੇ ਨੇ ਮਿਲੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਬੱਕਰੀ, ਪੈਸੇ ਦਿਓ ਬਾਈ।
ਵਾਪਸ।
ਲਿਆਓ।